ਸਤਿ ਸ਼੍ਰੀ ਅਕਾਲ ਜੀ, ਮੈਂ ਆ ਜੀ Saaby Bhullar ਅਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਮੈਂ YouTube channel ਕਿਉਂ ਸ਼ੁਰੂ ਕੀਤਾ ਅਤੇ ਤੁਹਾਨੂੰ ਵੀ ਕਿਉਂ ਸ਼ੁਰੂ ਕਰਨਾ ਚਾਹੀਦਾ। ਮੈਂ ਪਹਿਲਾਂ ਟਰੈਵਲ ਵਲੋਗਸ ਬਣਾਉਂਦਾ ਸੀ ਅਤੇ ਉਹਨਾਂ ਦੇ ਵਿੱਚ ਜਿੱਦਾਂ ਬਹੁਤ ਫਨ ਸੀ, ਬੜਾ ਮਜ਼ਾ ਆਉਂਦਾ ਸੀ, ਡਿਫਰੈਂਟ ਜਗ੍ਹਾ 'ਤੇ ਜਾਣਾ, ਡਿਫਰੈਂਟ ਕਲਚਰ ਦੇਖਣਾ। ਉਹ ਜ਼ਿਆਦਾ ਤਾਂ ਨਹੀਂ ਹੈ, ਤਕਰੀਬਨ ਮੈਂ ਪੋਲੈਂਡ ਅਤੇ ਜਰਮਨੀ ਦੇ ਕੁੱਲ ਮਿਲਾ ਕੇ 6-7 ਵਲੋਗ ਹੀ ਸ਼ੂਟ ਕੀਤੇ ਆ, ਤਾਂ ਉਹ ਵਲੋਗ ਹੋਰ ਵੀ ਆਉਂਦੇ ਰਹਿਣਗੇ। ਪਰ ਮੈਂ ਸੋਚਿਆ ਕਿ ਜਿੱਦਾਂ ਥੋੜ੍ਹਾ ਜਿਹਾ ਮੈਂ ਡਿਫਰੈਂਟ ਕੀਤਾ ਜਾਵੇ। ਹੁਣ ਮੈਂ ਜਿੱਦਾਂ ਸਿਟ ਡਾਊਨ ਵੀਡੀਓਜ਼ ਸ਼ੁਰੂ ਕਰ ਰਿਹਾ, ਜਿਹਦੇ ਵਿੱਚ ਮੈਂ ਜਿੱਦਾਂ ਕਿ ਬੇਸਿਕਲੀ ਗੱਲ ਕਰੂੰਗਾ ਜਰਮਨੀ ਬਾਰੇ, ਜਾਂ ਮੇਰੀ ਵਾਈਫ ਪੋਲੈਂਡ ਤੋਂ ਆ, ਪੋਲੈਂਡ ਦੇ ਬਾਰੇ, ਜਿੱਦਾਂ ਕਲਚਰ ਡਿਫਰੈਂਸਸ ਕਿੱਦਾਂ ਆ ਜਰਮਨੀ ਦੇ ਵਿੱਚ, ਜਾਂ ਜੋਬ ਓਪਰਚੁਨਿਟੀਜ਼ ਕਿੱਦਾਂ ਆ, ਵੀਜ਼ਾ ਇਨਫੋਰਮੇਸ਼ਨ ਜਿੰਨੀ ਕੁ ਮੈਨੂੰ ਜਾਣਕਾਰੀ ਆ, ਜਾਂ ਜਿੰਨਾ ਕੁ ਕੁਛ ਮੈਂ ਜਿੱਦਾਂ ਇੱਥੋਂ ਪੜ੍ਹ ਕੇ ਸਿੱਖ ਕੇ ਕੁਛ ਵੀ ਹੈ ਨਾ ਸ਼ੇਅਰ ਕਰ ਸਕਦਾ, ਜੋ ਵੀ ਲੀਗਲ ਤਰੀਕੇ ਦੇ ਨਾਲ ਜਾਂ ਹੋਰ ਕੋਈ ਡਾਕੂਮੈਂਟੇਸ਼ਨ ਬਾਰੇ ਹੈ ਨਾ ਜਿਸ ਤਰ੍ਹਾਂ। ਅਤੇ ਮੈਂ ਸੋਚ ਰਿਹਾ ਕਿ ਮੈਂ ਉਹਨਾਂ ਚੀਜ਼ਾਂ ਦੀਆਂ ਵੀ ਵੀਡੀਓ ਬਣਾਵਾਂ। ਅਤੇ ਹੁਣ ਸਵਾਲ ਜੀ ਕਿ ਮੈਂ YouTube channel ਕਿਉਂ ਸ਼ੁਰੂ ਕੀਤਾ, ਜਿਹਦਾ ਸਿੰਪਲ ਆਨਸਰ ਆ ਕਿ ਪੈਸ਼ਨ। ਇਹ ਮੈਂ 2.5 ਤੋਂ 3 ਸਾਲ ਤੋਂ ਸੋਚ ਰਿਹਾ ਸੀ ਕਿ ਮੈਂ ਇੱਕ ਚੈਨਲ ਬਣਾਵਾਂ, ਪਰ ਹੁਣ ਜਿੱਦਾਂ ਫਾਈਨਲੀ ਆ ਕੇ ਇੱਕ ਮੈਂ YouTube channel ਸ਼ੁਰੂ ਕੀਤਾ ਅਤੇ ਮੈਂ ਹੁਣ ਫੀਲ ਕਰਦਾ ਆਫਟਰ ਅਪਲੋਡਿੰਗ 5 to 6 videos ਕਿ ਮੈਂ ਬਹੁਤ ਜ਼ਿਆਦਾ ਜਿੱਦਾਂ ਲੇਟ ਸ਼ੁਰੂ ਕੀਤਾ। ਅਤੇ ਪਰ ਜਦੋਂ ਵੀ ਜਿੱਦਾਂ ਸ਼ੁਰੂਆਤ ਹੋ ਜਾਏ, ਉਹ ਮਾੜੀ ਨਹੀਂ ਹੁੰਦੀ ਕਿਸੇ ਵੀ ਚੀਜ਼ ਦੀ। ਜਰਮਨੀ ਆ ਕੇ ਮੈਂ ਬੜਾ ਕੁਛ ਸਿੱਖਿਆ, ਜਿੱਦਾਂ ਕਿ ਨਵਾਂ ਕਲਚਰ, ਕਈ ਤਰ੍ਹਾਂ ਦੇ ਚੈਲੰਜਸ, ਕਈ ਤਰ੍ਹਾਂ ਦੀ ਸਕਸੈਸ। ਅਤੇ ਪਹਿਲਾਂ ਮੈਂ ਵਲੋਗਸ ਬਣਾ ਕੇ ਤੁਹਾਨੂੰ ਦਿਖਾਉਂਦਾ ਸੀ, ਅਤੇ ਹੁਣ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਜਿੱਦਾਂ ਗੱਲਬਾਤ ਕਰਾਂ, ਅਤੇ ਇਹ ਗੱਲਬਾਤ ਇੱਕ ਤਰਫਾ ਨਹੀਂ, ਮੈਂ ਚਾਹੁੰਦਾ ਕਿ ਇਹ ਗੱਲਬਾਤ ਦੋ ਤਰਫਾ ਹੋਵੇ, ਕਿ ਤੁਸੀਂ ਕਮੈਂਟ ਕਰੋ ਜਾਂ ਮੈਨੂੰ ਕੁਛ ਪੁੱਛੋ ਅਤੇ ਮੈਂ ਤੁਹਾਨੂੰ ਉਹਦੇ ਆਨਸਰ ਕਰਾਂ, ਜਾਂ ਆਪਾਂ ਕੋਈ Q&A, ਕੋਈ ਲਾਈਵ ਸੈਸ਼ਨ ਵੀ ਕਰੀਏ। YouTube ਨੇ ਮੈਨੂੰ ਇੱਕ ਪਲੈਟਫਾਰਮ ਦਿੱਤਾ ਕਿ ਜਿਹਦੇ ਵਿੱਚ ਮੈਂ ਆਪਣੇ ਲਾਈਫ ਐਕਸਪੀਰੀਅੰਸਸ ਸ਼ੇਅਰ ਕਰ ਸਕਦਾ ਤੁਹਾਡੇ ਸਾਰਿਆਂ ਦੇ ਨਾਲ, ਅਤੇ ਸ਼ਾਇਦ ਉਹਦੇ ਤੋਂ ਕੋਈ ਇੰਸਪਾਇਰ ਹੋਵੇ, ਕੋਈ ਮੋਟੀਵੇਟ ਹੋਵੇ, ਜਾਂ ਕਿਸੇ ਵੀ ਇੱਕ ਜਾਣੇ ਦੀ ਜ਼ਿੰਦਗੀ ਦੇ ਵਿੱਚ ਮੈਂ ਕੋਈ 1% ਵੀ ਵੈਲਿਊ ਐਡ ਕਰ ਸਕਾਂ ਤਾਂ ਮੈਂ ਉਹਦੇ ਵਾਸਤੇ ਬਹੁਤ ਜ਼ਿਆਦਾ ਖੁਸ਼ ਹੋਊਂਗਾ। ਅਤੇ ਹੁਣ ਗੱਲ ਆਉਂਦੀ ਆ ਕਿ ਤੁਹਾਨੂੰ YouTube channel ਕਿਉਂ ਸ਼ੁਰੂ ਕਰਨਾ ਚਾਹੀਦਾ। ਦੇਖੋ ਜੀ, ਇਹ YouTube ਆ ਜਿਹੜਾ ਇਕੱਲਾ ਹੁਣ ਐਂਟਰਟੇਨਮੈਂਟ ਦਾ ਸਾਧਨ ਨਹੀਂ ਰਹਿ ਗਿਆ, ਇਹ ਜਿੱਦਾਂ ਬਹੁਤ ਹੀ ਵੱਡਾ ਬਿਜ਼ਨਸ ਮਾਡਲ ਆ। ਅਤੇ ਜਿੱਦਾਂ ਤੁਹਾਡਾ ਕੋਈ ਵੀ ਪੈਸ਼ਨ ਆ, ਤੁਸੀਂ ਉਹਨੂੰ ਇੱਥੇ ਪਰਸੂ ਕਰ ਸਕਦੇ ਆ। ਤੁਸੀਂ ਕਿਸੇ ਵੀ ਕੰਟਰੀ 'ਚ ਰਹਿੰਦੇ ਆ, ਇਹ ਮੈਟਰ ਨਹੀਂ ਕਰਦਾ। ਜੇ ਤੁਹਾਡੇ ਕੋਲ ਕੋਈ ਵੀ ਸਕਿੱਲ ਆ ਜਾਂ ਕੋਈ ਵੀ ਜਿੱਦਾਂ ਫਾਰਮਿੰਗ ਟਿਪਸ ਵਗੈਰਾ, ਕੁਛ ਵੀ ਜਿੱਦਾਂ ਕੁਕਿੰਗ ਟਿਪਸ ਜਾਂ ਕੋਈ ਡੇਲੀ ਲਾਈਫ ਵਲੋਗਿੰਗ, ਜਾਂ ਤੁਸੀਂ ਦੇਖ ਸਕਦੇ ਆ ਕਿ ਵਲੋਗਰ ਕਾਫੀ ਜ਼ਿਆਦਾ ਉਹਨਾਂ ਦੇ ਸਬਸਕ੍ਰਾਈਬਰ ਆ ਅਤੇ ਕਾਫੀ ਜ਼ਿਆਦਾ ਇਹਦੇ ਤੋਂ ਪੈਸੇ ਵਗੈਰਾ ਬਣਾ ਰਹੇ ਆ। ਅਤੇ ਜੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਕਿਸੇ ਦੂਸਰੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਵੈਲਿਊ ਐਡ ਕਰ ਸਕਦੇ ਆ। ਹੁਣ ਜਿੱਦਾਂ ਕਿ ਮੈਂ ਦੇਖ ਰਿਹਾ ਸੀ ਕਿ ਇੰਡੀਆ ਦੇ ਵਿੱਚ ਜਿੱਦਾਂ ਕਈ ਸ਼ੋਪਕੀਪਰ ਵਗੈਰਾ ਵੀ ਆ ਹੈ ਨਾ, ਜਿੱਦਾਂ ਉਹ ਆਪਣੀ ਚੀਜ਼ਾਂ ਵਗੈਰਾ ਦੀ ਪ੍ਰਮੋਸ਼ਨ ਕਰਦੇ ਆ ਇਹਦੇ 'ਤੇ, YouTube ਦੇ ਉੱਤੇ। ਅਤੇ ਹੁਣ ਜਿੱਦਾਂ ਜੇ ਆਪਾਂ ਸੋਚੀਏ ਕਿ ਮੈਂ YouTube channel ਬਣਾ ਲਾਂ ਅਤੇ ਉਹਨੂੰ ਸ਼ਾਇਦ ਕੋਈ ਨਾ ਦੇਖੇ, ਇਹ ਤੁਸੀਂ ਆਪਣੇ ਮਨ ਦੇ ਵਿੱਚੋਂ ਗੱਲ ਕੱਢ ਦਿਓ। ਤੁਸੀਂ ਆਪਣੇ ਆਲੇ ਦੁਆਲੇ ਦੇਖੋ ਕਿ YouTube ਦੇ ਉੱਤੇ ਕੰਟੈਂਟ ਪੋਸਟ ਕਰਨ ਵਾਲੇ ਲੋਕ ਬਹੁਤ ਘੱਟ ਆ ਅਤੇ YouTube ਦਾ ਕੰਟੈਂਟ ਆ ਜਿਹੜਾ ਉਹ ਕੰਜ਼ਿਊਮ ਕਰਨ ਵਾਲੇ ਲੋਕ ਬਹੁਤ ਜ਼ਿਆਦਾ ਆ। ਤੁਸੀਂ ਆਪਣੇ ਕਿਤੇ ਸਰਕਲ ਦੇ ਵਿੱਚ ਦੇਖੋ ਕਿ 10 ਬੰਦਿਆਂ ਦੇ ਵਿੱਚੋਂ ਕੋਈ ਇੱਕ ਵੀ ਨਹੀਂ ਹੋਣਾ ਕਿ ਜਿਹੜਾ ਕੰਟੈਂਟ ਕਰਦਾ। ਕੋਈ 100 ਦੇ ਪਿੱਛੇ ਇੱਕ ਅੱਧਾ ਹੋਊਗਾ ਜਾਂ 1000 ਦੇ ਪਿੱਛੇ ਇੱਕ ਅੱਧਾ ਹੋਊਗਾ ਜਿਹੜਾ ਕਿ ਕੰਟੈਂਟ ਬਣਾ ਰਿਹਾ ਆ, ਅਤੇ ਆਪਾਂ ਜਿਹੜੇ ਬਾਕੀ ਉਹ ਆਪਾਂ ਉਹਨੂੰ ਦੇਖ ਰਹੇ ਹਾਂ। ਅਤੇ ਇਸ ਕਰਕੇ ਇਹ ਭੁੱਲ ਜਾਓ ਕਿ ਬਹੁਤ ਜ਼ਿਆਦਾ YouTube ਦੇ ਉੱਤੇ ਭੀੜ ਹੋ ਗਈ ਆ ਜਾਂ ਕੁਛ, ਹੈ ਨਾ। ਆਪਾਂ ਨੂੰ ਸ਼ਾਇਦ ਲੱਗਦਾ ਆ ਕਿ ਆਪਣੇ ਬੰਦੇ ਬਹੁਤ ਹੋ ਗਏ ਜਾਂ ਹੈ ਨਾ ਕਿਸੇ ਵੀ ਕਮਿਊਨਿਟੀ ਦੇ ਬੰਦੇ ਬਹੁਤ ਜ਼ਿਆਦਾ ਹੋ ਗਏ ਆ ਅਤੇ ਸਾਡੇ ਜਾਣ ਨਾਲ ਕੀ ਫਰਕ ਪੈ ਜਾਣਾ। ਕੋਈ ਨਹੀਂ, ਜੇ ਤੁਸੀਂ ਫਰੀ ਆ ਜਾਂ ਤੁਸੀਂ ਸਮਾਂ ਕੱਢ ਸਕਦੇ ਆ ਤਾਂ ਤੁਹਾਨੂੰ ਆਪਣਾ ਸਮਾਂ ਇਸ 'ਤੇ ਜ਼ਰੂਰ ਦੇਣਾ ਚਾਹੀਦਾ ਆ। ਹੋ ਸਕਦਾ ਤੁਹਾਨੂੰ ਉਹਦੀ ਰਿਟਰਨ ਅੱਜ ਨਾ ਮਿਲੇ, ਥੋੜ੍ਹਾ ਚਿਰ ਬਾਅਦ ਮਿਲੇ। ਜੇ ਤੁਹਾਡੇ ਕੰਟੈਂਟ ਦੇ ਵਿੱਚ ਦਮ ਹੋਊਗਾ, ਜੇ ਤੁਸੀਂ ਵਧੀਆ ਕੰਟੈਂਟ ਬਣਾਓਗੇ ਤਾਂ ਲੋਕ ਜ਼ਰੂਰ ਦੇਖਣਗੇ। ਅਤੇ ਹਰ ਇੱਕ ਚੀਜ਼ ਸਮਾਂ ਮੰਗਦੀ ਹੈ, YouTube ਨੂੰ ਵੀ ਸਮਾਂ ਚਾਹੀਦਾ। ਇਹਨੂੰ ਆਪਾਂ ਜਿੱਦਾਂ ਪ੍ਰੋਪਰ ਜਿੱਦਾਂ ਟਾਈਮ ਸਮਾਂ ਦੇਣਾ ਸਾਨੂੰ ਪਊਗਾ ਤਾਂ ਫਿਰ ਹੀ ਆ, ਹੈ ਨਾ। ਕਿਸੇ ਵੀ ਕੰਮ ਦੇ ਵਿੱਚ ਆਪਾਂ ਮਿਹਨਤ ਕਰੀਏ ਤਾਂ ਉਹ ਜਿੱਦਾਂ ਆਪਣੇ 'ਤੇ ਕਹਿ ਹੀ ਦਿੰਦੇ ਆ, ਹੈ ਨਾ, ਕਿ ਸਹਿਜ ਪੱਕੇ ਸੋ ਮੀਠਾ ਹੋਏ, ਕਿ ਸਹੀ ਸਹੀ ਲੱਗੇ ਰਹੋ, ਆਪੇ ਗੁਰੂ ਮਹਾਰਾਜ ਮਿਹਰ ਕਰਨਗੇ, ਹੈ ਨਾ। ਨੀਤ ਸਾਫ਼ ਚਾਹੀਦੀ ਆ ਆਪਣੀ, ਆਪਾਂ ਆਪਣੀ ਮਿਹਨਤ ਕਰਦੇ ਜਾਈਏ ਤਾਂ ਉਹਦਾ ਫਲ ਆਪਾਂ ਨੂੰ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਮਿਲੂਗਾ। YouTube ਇਸ ਚੀਜ਼ ਵਾਸਤੇ ਪਰਫੈਕਟ ਕਿਉਂ ਆ ਕਿ ਪਹਿਲਾ ਪੁਆਇੰਟ ਉਹਦੇ 'ਤੇ ਆ ਜਾਂਦਾ ਕਿ ਫਰੀਡਮ, ਹੈ ਨਾ, ਤੁਹਾਡੀ ਆਪਣੀ ਆਜ਼ਾਦੀ ਆ, ਤੁਸੀਂ ਆਪਣੇ ਬੌਸ ਆਪ ਆ। ਤੁਹਾਨੂੰ ਕੋਈ ਨਹੀਂ ਕਹਿਣ ਵਾਲਾ ਕਿ ਤੂੰ ਇੰਨੇ ਵਜੇ ਆਹ ਕੰਮ ਕਰਨਾ ਜਾਂ ਇੰਨੇ ਵਜੇ ਉਹ ਕੰਮ ਕਰਨਾ, ਹੈ ਨਾ। ਜੇ ਤੁਸੀਂ ਸਕਸੈਸ ਹੁੰਦੇ ਆ, ਤੁਸੀਂ ਆਪਣੇ ਬੌਸ ਆਪ ਆ। ਦੂਸਰਾ ਪੁਆਇੰਟ ਆ ਜਾਂਦਾ ਆਪਣਾ ਇਨਕਮ। ਜੇ ਤੁਹਾਡੇ ਵਿਊਜ਼ ਵੱਧਦੇ ਆ, ਸਬਸਕ੍ਰਾਈਬਰ ਵੱਧਦੇ ਆ ਅਤੇ ਐਡਸੈਂਸ ਤੋਂ ਤੁਹਾਨੂੰ ਪੈਸਾ ਆਊਗਾ ਅਤੇ ਬ੍ਰੈਂਡ ਪ੍ਰਮੋਸ਼ਨਸ ਜਿੱਦਾਂ ਮਿਲ ਸਕਦੀਆਂ। ਜਿੱਦਾਂ ਆਪਾਂ ਦੇਖ ਸਕਦੇ ਹਾਂ ਕਿ ਆਪਣੇ ਇੰਸਟਾਗ੍ਰਾਮ ਵਗੈਰਾ 'ਤੇ ਕਿੰਨੇ ਆਪਣੇ ਭੈਣ ਭਰਾ ਕਿੰਨੇ ਬ੍ਰੈਂਡ ਪ੍ਰਮੋਸ਼ਨਸ ਕਰ ਰਹੇ ਆ, ਹੈ ਨਾ, ਬ੍ਰੈਂਡਸ ਉਹਨਾਂ ਨੂੰ ਅਪਰੋਚ ਕਰਦੇ ਆ ਅਤੇ ਵਧੀਆ ਕਮਾਈ ਕਰ ਰਹੇ ਆ ਅੱਜ ਕੱਲ੍ਹ। ਅਤੇ ਸੇਮ YouTube 'ਤੇ ਹੋ ਸਕਦਾ ਅਤੇ ਕਈ ਗੁਣਾ ਵੱਧ ਹੋ ਸਕਦਾ ਉਸ ਤੋਂ। ਅਤੇ ਤੀਸਰਾ ਪੁਆਇੰਟ ਆ ਜਾਂਦਾ ਕਮਿਊਨਿਟੀ। ਪੰਜਾਬੀ ਆਡੀਅੰਸ ਆ ਜਿਹੜੀ ਬਹੁਤ ਜ਼ਿਆਦਾ ਲੋਇਲ ਆ, ਕਿ ਉਹ ਤੁਹਾਨੂੰ ਪਿਆਰ ਕਰਦੇ ਆ। ਤੁਸੀਂ ਥੋੜ੍ਹੀ ਜਿਹੀ ਉਹਨਾਂ ਨੂੰ ਚੰਗੀ ਜਾਣਕਾਰੀ ਦਿਓ, ਥੋੜ੍ਹੀ ਜਿਹੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੈਲਿਊ ਐਡ ਕਰੋ ਤਾਂ ਉਹ ਤੁਹਾਨੂੰ ਪਸੰਦ ਕਰਦੇ ਆ। ਹਾਂ, ਹੁਣ ਇੱਥੇ ਕਈ ਲੋਕ ਇਹ ਵੀ ਕਹਿਣਗੇ ਕਿ ਨਹੀਂ, ਆਪਣੇ ਬੰਦੇ ਨਹੀਂ ਕਰਦੇ, ਹੈ ਨਾ। ਹਰ ਇੱਕ ਤਰ੍ਹਾਂ ਦੀ ਆਡੀਅੰਸ ਹਰ ਇੱਕ ਤਰ੍ਹਾਂ ਹੁੰਦੀ ਆ। ਕਈਆਂ ਨੂੰ ਮਸਾਲਾ ਪਸੰਦ ਆ, ਕਈਆਂ ਨੂੰ ਨੋਰਮਲ ਵੀਡੀਓਜ਼ ਪਸੰਦ ਆ, ਹੈ ਨਾ। ਅਤੇ ਮੈਂ ਚਾਹੁੰਦਾ ਕਿ ਆਪਾਂ ਥੋੜ੍ਹਾ ਸਾਫ਼ ਸੁਥਰਾ ਕੰਟੈਂਟ ਰੱਖਿਆ ਜਾਵੇ, ਕਿਉਂਕਿ ਆਪਾਂ ਨੂੰ ਆਪਣੇ ਭੈਣ ਭਰਾ, ਮਾਂ ਪਿਓ ਸਾਰੇ ਵੇਂਹਦੇ ਆ, ਅਤੇ ਥੋੜ੍ਹੀ ਜਿਹੀ ਸਫਾਈ ਦੇ ਵਿੱਚ ਕੰਟੈਂਟ ਹੋਵੇ, ਹੈ ਨਾ, ਕਿ ਚਾਰ ਬੰਦੇ ਜੇ ਕਿਤੇ ਆਪਣੇ ਭੈਣ ਭਰਾ ਇਕੱਠੇ ਬੈਠੇ ਆ ਤਾਂ ਉਹਨਾਂ ਨੂੰ ਕਿਤੇ ਨੀਵੀਂ ਪਾਉਣੀ ਨਾ ਪਵੇ, ਹੈ ਨਾ, ਇੱਕ ਦੂਸਰੇ ਨਾਲ ਨੀਵੀਂ ਪਾ ਕੇ ਨਾ ਵੇਖਣਾ ਪਵੇ ਸਾਡਾ ਕੰਟੈਂਟ। ਅਤੇ ਇਸ ਤਰ੍ਹਾਂ ਦਾ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਇੱਦਾਂ ਦਾ ਕੰਟੈਂਟ ਬਣਾਈਏ ਕਿ ਥੋੜ੍ਹਾ ਸਾਫ਼ ਸੁਥਰਾ ਹੋਵੇ। ਅਤੇ ਜਿਹੜੀ ਲਾਸਟ ਚੀਜ਼ ਆ ਜੀ, ਉਹ ਆ ਜੀ ਪਰਸਨਲ ਗਰੋਥ। ਅਤੇ ਮੈਂ ਫੀਲ ਕੀਤਾ ਕਿ ਜਦੋਂ ਦਾ ਮੈਂ YouTube 'ਤੇ ਆਇਆ ਤਾਂ ਮੇਰੇ ਅੰਦਰ ਜਿੱਦਾਂ ਕਿ ਡਿਫਰੈਂਟ ਕਾਈਂਡ ਆਫ ਐਨਰਜੀ ਆਈ ਆ ਅਤੇ ਮੈਂ ਜਿੱਦਾਂ ਆਪਣੇ ਆਪ ਨੂੰ ਮੈਂ ਫੀਲ ਕਰਦਾ ਕਿ ਮੈਂ ਆਪਣੇ ਆਪ ਨੂੰ ਹੋਰ ਜ਼ਿਆਦਾ ਐਕਸਪ੍ਰੈਸ ਕਰ ਸਕਦਾ ਹਾਂ, ਮੈਂ ਆਪਣੇ ਆਪ ਨੂੰ ਹੋਰ ਜ਼ਿਆਦਾ ਓਪਨ ਮਹਿਸੂਸ ਕਰਦਾ ਹਾਂ ਅਤੇ ਮੇਰਾ ਕੋਨਫੀਡੈਂਸ ਲੈਵਲ ਬਹੁਤ ਜ਼ਿਆਦਾ ਵਧਿਆ ਆ। ਜਦੋਂ ਮੈਂ ਵੀ ਜਿੱਦਾਂ ਜਦੋਂ ਸ਼ੁਰੂਆਤ ਕੀਤੀ ਆ, ਮੈਂ ਬਹੁਤ ਜ਼ਿਆਦਾ ਪਹਿਲਾਂ ਜਿੱਦਾਂ ਡਰਦਾ ਸੀ ਹੈ ਨਾ ਕਿ ਕਿੱਦਾਂ ਸ਼ੁਰੂ ਕਰਾਂ। ਮੈਂ ਆਪਣੇ ਮਨ ਨਾਲ ਕਈ ਸਲਾਹਾਂ ਕੀਤੀਆਂ ਕਿ ਮੈਂ ਸ਼ੁਰੂ ਕਰਾਂ ਜਾਂ ਨਾ ਕਰਾਂ, ਜਾਂ ਪਤਾ ਨਹੀਂ ਕੋਈ ਹੱਸੂਗਾ, ਕੋਈ ਮਜ਼ਾਕ ਕਰੂਗਾ ਕਿ ਮੈਂ ਕੈਮਰੇ ਦੇ ਉੱਤੇ ਮੈਂ ਸਹੀ ਨਹੀਂ ਲੱਗਦਾ ਜਾਂ ਮੇਰੇ ਬੋਲਣ ਦਾ ਢੰਗ ਤਰੀਕਾ ਨਹੀਂ ਸਹੀ, ਹੈ ਨਾ। ਹੋ ਸਕਦਾ ਕਿ ਉਹ ਕਈ ਲੋਕਾਂ ਨੂੰ ਨਾ ਵੀ ਸਹੀ ਲੱਗੇ, ਪਰ ਬਹੁਤ ਜ਼ਿਆਦਾ ਲੋਕ ਹੋਣਗੇ ਕਿ ਜਿਹੜੇ ਤੁਹਾਡੇ ਕੋਨਫੀਡੈਂਸ ਤੋਂ ਇੰਸਪਾਇਰ ਵੀ ਹੋਣਗੇ। ਜਿਹਦੇ ਕੋਲ ਵੀ ਨੋਰਮਲ ਫੋਨ ਆ, ਉਹ ਆਪਾਂ ਆਪਦੇ ਫੋਨ ਤੋਂ ਹੀ ਬਣਾ ਸਕਦਾ ਵੀਡੀਓ। ਆਪਣੇ ਕੋਈ ਖੇਤਾਂ 'ਚ ਬੈਠਾ, ਕੋਈ ਉਹਦੀ ਖੇਤਾਂ ਦੀ ਵੀਡੀਓ ਬਣਾਵੇ, ਹੈ ਨਾ। ਅਤੇ ਬੜੀਆਂ ਚੀਜ਼ਾਂ ਲੋਕਾਂ ਨੂੰ ਆਪਾਂ ਨਹੀਂ ਇਹ ਚੀਜ਼ਾਂ ਸੋਚਦੇ, ਕਈ ਵਾਰ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਦੂਸਰੇ ਬੰਦੇ ਨੂੰ ਇੰਸਪਾਇਰ ਕਰ ਸਕਦੀਆਂ ਜਾਂ ਉਹਦੇ ਵਾਸਤੇ ਕੋਈ ਉਹ ਫਾਇਦੇ ਦੀ ਚੀਜ਼ ਹੋ ਸਕਦੀਆਂ। ਅਤੇ ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਤੁਸੀਂ ਕੱਲ੍ਹ ਸ਼ੁਰੂ ਕਰਨਾ ਆ, ਉਹ ਅੱਜ ਸ਼ੁਰੂ ਕਰੋ। ਫਰੀ ਐਪਸ ਆ, ਉਹਦੇ ਨਾਲ ਤੁਸੀਂ ਉਹਨਾਂ ਨੂੰ ਮਾੜਾ ਮੋਟਾ ਐਡਿਟ ਕਰ ਸਕਦੇ ਆ। ਤੁਹਾਨੂੰ ਬਹੁਤ ਜ਼ਿਆਦਾ ਹੈਵੀਲੀ ਐਡਿਟ ਕਰਨ ਦੀ ਲੋੜ ਨਹੀਂ ਆ। ਮੈਂ ਵੀ ਕਦੀ ਵੀਡੀਓ ਆਪਣੀ ਜ਼ਿਆਦਾ ਐਡਿਟ ਨਹੀਂ ਕੀਤੀ, ਨੋਰਮਲ ਐਡਿਟ ਕਰਦੇ ਆ। ਇੱਦਾਂ ਦੇ ਛੂੰ ਛਾਂ ਵਾਲੇ ਇਫੈਕਟ ਪਾਉਣ ਦੀ ਲੋੜ ਨਹੀਂ ਆ ਕਿ ਕੋਈ ਘੁੰਮ ਕੇ ਫੋਟੋ ਆਉਣ ਡਈ ਆ ਜਾਂ ਕੁਛ, ਹੈ ਨਾ। ਨੋਰਮਲ ਐਡਿਟ ਕਰੋ। ਇਹ ਨੋਰਮਲ ਦੇਖਣ ਦਾ ਪੰਜਾਬੀ ਨੋਰਮਲ ਆਪਣੇ ਲੋਕ ਪਸੰਦ ਕਰਦੇ ਆ ਸਿੰਪਲ ਚੀਜ਼ਾਂ, ਅਤੇ ਉਹਨੂੰ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸਿੰਪਲ ਰੱਖ ਸਕਦੇ ਆ। ਫੋਨ 'ਤੇ ਸ਼ੂਟ ਕਰੋ, ਫੋਨ 'ਤੇ ਐਡਿਟ ਕਰੋ ਅਤੇ ਫੋਨ ਤੋਂ ਹੀ ਅਪਲੋਡ ਕਰੋ। ਅਤੇ ਮੈਂ ਤਾਂ ਇਹੀ ਚਾਹੁੰਦਾ ਕਿ ਜਿਹੜਾ ਤੁਸੀਂ ਕੱਲ੍ਹ ਸ਼ੁਰੂ ਕਰਨਾ, ਉਹ ਅੱਜ ਸ਼ੁਰੂ ਕਰੋ। ਅਤੇ ਬਾਕੀ ਜੋ ਕੁਛ ਪੁੱਛਣਾ ਜਾਂ ਕੁਛ ਵੀ ਹੈ ਨਾ, ਤਾਂ ਮੈਨੂੰ ਕਮੈਂਟ ਕਰੋ ਅਤੇ ਮੈਂ ਖੁਸ਼ੀ ਖੁਸ਼ੀ ਤੁਹਾਨੂੰ ਜਵਾਬ ਦਊਂਗਾ। ਅਤੇ ਮੇਰੀ ਅੱਗੇ ਬੇਨਤੀ ਹੈ ਕਿ ਜੇ ਤੁਹਾਨੂੰ ਥੋੜ੍ਹੀ ਵੀ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ।